ਇਹ ਪਿੰਗਲਵਾੜੇ ਵਾਲਾ ਜਿਹੜਾ ਕੇਸ ਹੈ ਇਹ 8 ਤਾਰੀਖ ਨੂੰ ਮਕਦਮਾ ਨੰਬਰ 3 ਪੁਲਿਸ ਸਟੇਸ਼ਨ A ਡਿਵੀਜ਼ਨ ਦੇ ਵਿੱਚ ਦਰਜ ਹੋਇਆ ਸੀ ਇਸ ਦੇ ਵਿੱਚ ਸਾਨੂੰ ਇਹ ਖਬਰ ਮਿਲੇ ਸੀ ਕਿ ਜਿਹੜਾ ਪਿੰਗਲਵਾੜਾ ਚੈਰੀਟੇਬਲ ٹرسٹ ਹੈ ਉੱਥੇ ਜਿਵੇਂ ਜੋ ਅਕਾਊਂਟੈਂਟ ਹੁੰਦਾ ਹੈ ਉਹ ਡੋਨੇਸ਼ਨ ਜਾਂ ਜਿਹੜਾ ਪੈਸਾ ਉਹਨਾਂ ਕੋਲ ਆਂਦਾ ਹੈ ਜਿਹੜੇ ਬੰਦੇ ਡੋਨੇਟ ਕਰਕੇ ਜਾਂਦੇ ਆ ਉਹਨਾਂ ਦਾ ਪੈਸਾ ਉਹਨਾਂ ਨੇ ਇਕੱਠਾ ਕਰਕੇ ਆਪਣੇ ਡਰਾਅਰ ਵਿੱਚ ਰੱਖਿਆ ਸੀ ਤੇ ਉਹਨਾਂ ਨੂੰ 8 ਹਰ ਤਾਰੀਖ ਨੂੰ ਸਾਨੂੰ ਇਨਫੋਰਮੇਸ਼ਨ ਮਿਲੀ ਕਿ ਜੋ ਪੈਸਾ ਉਹਨਾਂ ਨੇ ਉੱਥੇ ਰੱਖਿਆ ਸੀ ਉਹ ਪਿਛਲੀ ਰਾਤ ਨੂੰ ਚੋਰੀ ਹੋ ਗਿਆ ਤੇ ਜਦੋਂ ਸਾਡੀ ਟੀਮ ਨੂੰ ਇਹ ਇਨਫੋਰਮੇਸ਼ਨ ਮਿਲੀ ਤੇ ਆਪਣੇ ਐਸ ਐਚਓ ਸਾਹਿਬ ਤੇ ਚੌਕੀ ਇਨਚਾਰਜ ਉਸ ਵੇਲੇ ਮੌਕੇ ਤੇ ਪਹੁੰਚੇ ਮੌਕੇ ਤੇ ਉਹਨਾਂ ਨੇ ਇਨਫੋਰਮੇਸ਼ਨ ਕਲੈਕਟ ਕੀਤੀ ਤੇ ਮੌਕੇ ਨੂੰ ਦੇਖਿਆ ਤੇ ਉਸ ਤੋਂ ਬਾਅਦ ਅਸੀਂ ਡਿਸਕਸ ਕਰਕੇ ਇਹੀ ਸਾਨੂੰ ਲੱਗਿਆ ਕਿ ਕੋਈ ਅੰਦਰੋਂ ਵਾਲਾ ਬੰਦਾ ਜਿਹਨੂੰ ਇਹ ਇਨਫੋਰਮੇਸ਼ਨ ਹੋਊਗੀ ਉਹਦਾ ਕੰਮ ਹੋ ਸਕਦਾ ਹੈ ਤੇ ਅਸੀਂ 8 ਤਾਰੀਖ ਨੂੰ ਪੂਰਾ ਦਿਨ ਐਸਐਚਓ ਸਾਹਿਬ ਦੀ ਟੀਮ ਤੇ ਚੌਕੀ ਇੰਚਾਰਜ ਸਾਹਿਬ ਉੱਥੇ ਨਾਲ ਹੀ ਸੀਗੇ ਤੇ ਸਾਰਾ ਦਿਨ ਉਹਦੀ ਤਹਿਕੀਕਾਤ ਕਰਕੇ ਸਾਰੇ ਵਰਕਰਾਂ ਦੀ ਡਿਟੇਲ ਲੈ ਕੇ ਪੁੱਛਗਿੱਛ ਕਰਕੇ ਤੇ ਅਗਲੇ ਦਿਨ ਸਾਨੂੰ ਲੀਡ ਮਿਲੀ ਕਿ ਉਹਨਾਂ ਦਾ ਜਿਹੜਾ ਵਰਕਰ ਹੈ ਸ시 ਕੁਮਾਰ ਉਹਨੇ ਹੀ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਸੀ ਜਦੋਂ ਉਸ ਉਸ ਤੋਂ ਪੁੱਛਗਿੱਛ ਕੀਤੀ ਤੇ ਇਹ ਪਤਾ ਲੱਗਿਆ ਜਿਹੜਾ ਸ시 ਕੁਮਾਰ ਹੈ ਉਹ ਕਰੀਬ ਕਰੀਬ 38 ਸਾਲ ਦਾ ਬੰਦਾ ਹੈ ਪੰਜਵੀਂ ਪਾਸ ਹੈ ਤੇ ਉਹ ਆਪਣੇ ਪਰਿਵਾਰ ਨਾਲ ਇੱਥੇ ਰਹਿੰਦੇ ਬਟ ਉਹਦਾ ਬੈਕਗਰਾਉਂਡ ਜੋ ਯੂਪੀ ਬਰੀਲੀ ਦਾ ਹੈ। ਤੋਂ ਇੱਥੇ ਉਹ ਪਿੰਗਲਵਾੜਾ ਚੈਰੀਟੇਬਲ ٹرسٹ ਤੇ ਸਫਾਈ ਦਾ ਕੰਮ ਕਰਦਾ ਸੀ 2016 ਤੋਂ ਲੈ ਕੇ ਤੇ ਉਹਦੇ ਤੇ ਕਰਜ਼ਾ ਚੜਿਆ ਹੋਇਆ ਸੀ ਜਿਵੇਂ ਉਹਨੇ ਦੱਸਿਆ ਤੋਂ ਕਰਜ਼ਾ ਤਾਰਨ ਲਈ ਉਹ ਕਹਿੰਦਾ ਮੇਰੇ ਕੋਲ ਫੰਡਸ ਨਹੀਂ ਸੀਗੇ ਔਰ ਮੇਰੇ ਤੇ ਪ੍ਰੈਸ਼ਰ ਥਾ ਕਿ ਜਲਦੀ ਤੋਂ ਜਲਦੀ ਮੈਂ ਆਪਣਾ ਕਰਜ਼ਾ ਤਾਰਾਂ ਤੇ ਜਦੋਂ ਮੈਂ ਦੇਖਿਆ ਕਿ ਉਸ ਦਿਨ ਜਿਹੜੀ ਪੂੰਜੀ ਇਕੱਠੀ ਹੋਈ ਹੈ ਡੋਨੇਸ਼ਨ ਦੀ ਉਹਨੇ ਡਰਾਅਰ ਦੇ ਵਿੱਚ ਰੱਖੀ ਹੈ ਤੋਂ ਇਹਦੀ ਨਜ਼ਰ ਉਸਤੇ ਸੀ ਤੇ ਰਾਤ ਨੂੰ 6 ਘੰਟੇ ਉੱਥੇ ਹੀ ਰਿਹਾ ਤੇ ਇਹਨੇ ਕੋਈ ਐਕਟੀਵਿਟੀ ਕੀਤੀ ਨਹੀਂ ਤੇ ਰਾਤ ਨੂੰ ਜਦ ਸਾਰਾ ਸੁਨਸਾਨ ਹੋ ਗਿਆ 2:30 ਵਜੇ ਦੇ ਆਸ-ਪਾਸ ਇਹ ਜਿਹੜਾ ਕੈਸ਼ ਹੈ ਉਹ ਆਪਣੇ ਬੈਗ ਦੇ ਵਿੱਚ ਪਾ ਕੇ 2:30 ਵਜੇ ਉੱਥੋਂ ਭੱਜ ਗਿਆ ਫਿਰ ਕਿੰਨਾ ਬੈਸ ਸੀ ਸਰ ਜਿਹੜਾ ਪਹਿਲਾਂ ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ ਕਿ ਕਰੀਬ 9 ਲੱਖ ਦਾ ਕੈਸ਼ ਹੈਗਾ ਤੇ ਜਦੋਂ ਅਸੀਂ ਇਹਨੂੰ ਫੜਿਆ ਫਿਰ ਅਸੀਂ ਉਹਨਾਂ ਨੂੰ ਕਿਹਾ ਕਿ ਤੁਸੀਂ ਚੰਗੀ ਤਰ੍ਹਾਂ ਆਪਣੇ ਅਕਾਊਂਟਸ ਨੂੰ ਚੈੱਕ ਕਰੋ ਰਸੀਦਾ ਚੈੱਕ ਕਰੋ ਤੇ ਉਹਨੇ ਕਰੀਬ 7 ਲੱਖ ਰੁਪਏ ਦਾ ਇੰਸ਼ੋਰੈਂਸ ਦਿੱਤਾ ਕਿ ਇੰਨਾ ਸਾਡਾ ਮੁਕਤੀ ਤੌਰ ਤੇ ਲੌਸ ਹੋਇਆ ਤੇ 6 ਲੱਖ 12000 ਦੀ ਸਾਡੀ ਰਿਕਵਰੀ ਹੋ ਗਈ ਹੈ ਬਾਕੀ ਕੁਝ ਪੈਸੇ ਇਹਨੇ ਆਪਣੇ ਕਰਜ਼ਾ ਤਾਰਨ ਲਈ ਅਗੇ ਇਨਸਟਾਲਮੈਂਟ ਦੇ ਤੌਰ ਤੇ ਵੀ ਦਿੱਤੇ ਸੀ ਸਰ ਇਕੱਲਾ ਸੀ ਇਹਦੇ ਨਾਲ ਕੋਈ ਹੋਰ ਵੀ ਸਾਥੀ ਹੈਗੇ ਸਰ ਨਹੀਂ ਇਹ ਇਕੱਲਾ ਬੰਦਾ ਹੈ ਇਹਦਾ ਫੈਮਿਲੀ ਹੈ ਛੋਟੀ ਬੱਚੀ ਵੀ ਹੈ ਇਹਦੀ ਤੇ ਇਹ ਪ੍ਰੈਸ਼ਰ ਦੇ ਵਿੱਚ ਸੀਗਾ ਕਿ ਮੈਂ ਆਪਣਾ ਕਰਜ਼ਾ ਕਿਵੇਂ ਤਾਰਾਂਗਾ ਇਹਦੀ ਜਿਹੜੀ ਸੈਲਰੀ ਹੈ ਉਹ ਕਰੀਬ 23 24000 ਦੇ ਆਸ-ਪਾਸ ਹੈ ਤੇ ਇਹ ਕਹਿੰਦਾ ਮੈਂ ਧੀਰੇ-ਧੀਰੇ ਤਾਰ ਵੀ ਦਿੰਦਾ ਬਟ ਮੇਰੇ ਤੇ ਪ੍ਰੈਸ਼ਰ ਬਹੁਤ ਤਾਂ ਜਿਹੜਾ ਵਿਆਜ ਸੀਗਾ ਉਹ ਜ਼ਿਆਦਾ ਪੈਂਦਾ ਸੀ ਤੇ ਮੈਂ ਉਸ ਕਰਕੇ ਬਸ ਇਸ ਲਾਲਸ ਦੇ ਵਿੱਚ ਕਿ ਮੈਂ ਇੱਕ ਹੀ ਦਮ ਸਾਰਾ ਕਰਜ਼ਾ ਉਤਾਰ ਦਿਆਂ 2.5 3 ਲੱਗਦਾ ਕਰਜ਼ਾ ਸੀਗਾ ਤੋਂ ਇਹ ਨੇ ਇਹ ਹਰਕਤ ਕੀਤੀ ਸਰ ਇਹਦੀ ਬੈਕਗ੍ਰਾਉਂਡ ਕੀ ਹੈ ਸਰ ਇਹ ਲੇਟਲੀ ਪਿੱਛੇ ਬਰੇਲੀ ਤੋਂ ਆਹ ਯੂਪੀ ਤੋਂ ਆਹ ਇਹਦੀ ਫੈਮਿਲੀ ਪਹਿਲਾਂ ਇੱਥੇ ਸ਼ਿਫਟ ਹੋਈ ਸੀ ਤੇ ਇੱਥੇ ਇਹਨੂੰ ਸਫਾਈ ਕਰਮਚਾਰੀ ਦੀ ਜੋਬ ਮਿਲੀ ਸੀ ਤੇ ਇਹਦੀ ਵਾਈਫ ਵੀ ਘਰੇ ਸਫਾਈ ਦਾ ਕੰਮ ਕਰਦੀ ਆ ਤੇ ਉਹ ਵੀ 3000 ਰੁਪਏ ਮਹੀਨੇ ਦੇ ਉਹ ਵੀ ਕਮਾਉਂਦੀ ਹੈ ਬਟ ਇਹਨੂੰ ਕਿਸੇ ਅਮਰਜੈਂਸੀ ਕਰਕੇ ਪੈਸੇ ਦੀ ਲੋੜ ਪੈ ਗਈ ਸੀ ਤੇ ਉੱਤੇ ਮਨੀ ਲੈਂਡਰ ਤੋਂ ਜਦੋਂ ਪੈਸਾ ਲਿਆ ਉਹਦਾ ਵਿਆਜ ਇਹਨੂੰ ਕਾਫੀ ਜ਼ਿਆਦਾ ਪੈ ਰਿਹਾ ਸੀ ਤੇ ਟਾਈਮਲੀ ਚੁਕਾਨਦਾ ਵੀ ਰਿਹਾ ਬਟ ਜੇ ਜਦੋਂ ਅਨਬੀਅਰੇਬਲਸ ਆ ਹੋ ਗਿਆ ਕਿ ਇਹਨੂੰ ਲੱਗਿਆ ਮੈਂ ਨਹੀਂ ਹੁਣ ਚੁਕਾ ਸਕਦਾ ਤੇ ਇਹਨੇ ਸਟੈਪ ਚੁੱਕਿਆ ਕਿ ਮੈਂ ਇੱਕ ਹੀ ਦਮ ਸਾਰਾ ਵਿਆਜ ਉਤਾਰ ਦੇ ਇਹਦਾ 2 ਦਿਨ ਦਾ ਰਿਮਾਂਡ ਮਿਲਿਆ ਹੈ ਤੇ ਰਿਕਵਰੀ ਸਾਡੀ ਸਵਾ 6 ਲੱਖ ਦੀ ਆਸ-ਪਾਸ ਹੋ ਗਈ ਹੈ 612000 ਤੇ ਬਾਕੀ ਨੇ ਕੁਝ ਇਨਸਟਾਲਮੈਂਟ ਤੇ ਦਿੱਤਾ ਵੀ ਹੈ ਬਾਕੀ ਇਹਦੀ ਪੁੱਛਗੀ ਤੇ ਵੀ ਜਾਊਗਾ ਜਿਹੜਾ ਬਾਕੀ ਪੈਸਾ ਹੋ ਕਿਥੇ ਸੋ ਪੈਸਾ ਰਿਕਵਰ ਹੋ ਜਾਏ ਕਿ ਮੈਨੇ ਉਹਦੇ ਦੇਖੋ ਅਸੀਂ ਪੁੱਛਗੀ ਚ ਕਰਾਂਗੇ ਦੋ ਦਿਨ ਦਾ ਰਿਮਾਂਡ ਮਿਲਿਆ ਹੈ ਸਾਡਾ ਚੈਲੰਜ ਕੈਸ਼ ਦੇ ਵਿੱਚ ਇਹ ਆਉਂਦਾ ਹੈ ਕਿ ਬੰਦਾ ਜੋ ਹੈ ਉਹ ਖਰਚ ਦਿੰਦਾ ਹੈ ਕੈਸ਼ ਕਿਉਂਕਿ ਕੈਸ਼ ਆਪਣੀ ਲਿਕਵਿਡ ਕਮੋਡਿਟੀ ਹੈ ਸੋ ਜ਼ਿਆਦਾਤਰ ਬੰਦੇ ਕੀ ਕਰਦੇ ਹਨ ਖਰਚ ਦਿੰਦੇ ਹਨ ਬਟ ਮੈਨੂੰ ਲੱਗਦਾ ਹੈ ਸਾਡੀ ਟੀਮ ਦੀ ਇਹ ਵੀ ਕਾਫੀ ਅ ਚੰਗੀ ਸਫਲਤਾ ਹੈ ਕਿ 7 ਲੱਖ ਰੁਪਏ ਦੇ ਆਸ-ਪਾਸ ਚੋਰੀ ਹੋਏ ਸੀਗੇ ਉਸ ਦੇ ਵਿੱਚ ਅਸੀਂ 6 ਲਗਭਗ 12000 ਰਿਕਵਰ ਕਰਕੇ